ਵਜ਼ਨ ਕੰਟਰੋਲ ਤੋਂ ਲੈ ਕੇ ਵਾਲਾਂ ਦੀ ਸੰਭਾਲ ਤੱਕ ਇਲਾਇਚੀ ਕਰਦੀ ਹੈ ਰਾਮਬਾਣ ਇਲਾਜ। ਬਸ ਜਾਣ ਲਓ ਇਲਾਇਚੀ ਨੂੰ ਖਾਣ ਦਾ ਸਹੀ ਤਰੀਕਾ, ਸਰੀਰ ਨੂੰ ਹੋ ਜਾਣਗੇ ਬਹੁਤ ਹੀ ਜ਼ਿਆਦਾ ਫਾਇਦੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਸ਼ਾਇਦ ਹੀ ਤੁਹਾਨੂੰ ਪਤਾ ਹੋਵੇਗਾ ਕਿ ਇਲਾਇਚੀ ਤੁਹਾਡੇ ਸਰੀਰ ਦੇ ਲਈ ਕਿੰਨੀ ਜ਼ਿਆਦਾ ਫਾਇਦੇਮੰਦ ਹੋ ਸਕਦੀ ਹੈ। ਭਾਰਤ ਦੇ ਵਿੱਚ ਕਈ ਤਰ੍ਹਾਂ ਦੇ ਮਸਾਲਿਆਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਉਹਨਾਂ ਦੇ ਵਿੱਚੋਂ ਇੱਕ ਇਲਾਇਚੀ ਵੀ ਹੈ। ਅਸੀਂ ਅਕਸਰ ਇਲਾਇਚੀ ਦੀ ਵਰਤੋਂ ਖਾਣੇ ਦੇ ਵਿੱਚ ਸਵਾਦ ਅਤੇ ਖੁਸ਼ਬੂ ਲਿਆਉਣ ਦੇ ਲਈ ਕਰਦੇ ਹਾਂ, ਪਰ ਕੀ ਤੁਸੀਂ ਕਦੇ ਸੋਚਿਆ ਜਾਂ ਫਿਰ ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਸਵਾਦ ਹੀ ਨਹੀਂ ਬਲਕਿ ਇਸ ਨੂੰ ਖਾਣ ਦੇ ਕਈ ਫਾਇਦੇ ਵੀ ਹੁੰਦੇ ਨੇ। ਇਲਾਇਚੀ ਦੇ ਵਿੱਚ ਆਇਰਨ ਅਤੇ ਮੈਗਜ਼ੀਨ ਦੇ ਨਾਲ ਨਾਲ ਕੈਲਸ਼ੀਅਮ, ਪੋਟਾਸ਼ੀਅਮ ਅਤੇ ਸਲਫਰ ਵਰਗੇ ਕਈ ਫਾਇਦੇ ਵੀ ਮੌਜੂਦ ਹੁੰਦੇ ਨੇ। ਅਜਿਹੀ ਸਥਿਤੀ ਦੇ ਵਿੱਚ ਜੇਕਰ ਤੁਸੀਂ ਹਰ ਰਾਤ ਸੌਣ ਤੋਂ ਪਹਿਲਾਂ ਇਲਾਇਚੀ ਖਾਓਗੇ ਤਾਂ ਤੁਹਾਨੂੰ ਇਸ ਤੋਂ ਬਹੁਤ ਸਾਰੇ ਫਾਇਦੇ ਮਿਲਣਗੇ। ਤਾਂ ਉਹ ਜਾਣਦੇ ਹਾਂ ਖਾਸ ਵੀਡੀਓ ਦੇ ਵਿੱਚ ਕਿ ਉਸ ਦੇ ਕੀ ਕੁਝ ਫਾਇਦੇ ਤੁਹਾਨੂੰ ਮਿਲ ਸਕਦੇ ਨੇ। ਸਭ ਤੋਂ ਪਹਿਲਾਂ ਜੋ ਬਹੁਤ ਸਾਰੇ ਲੋਕਾਂ ਦੇ ਵਿੱਚ ਬਿਮਾਰੀ ਪਾਈ ਜਾਂਦੀ ਹੈ, ਸਮੱਸਿਆ ਪਾਈ ਜਾਂਦੀ ਹੈ ਨੀਂਦ ਨਾ ਆਉਣ ਦੀ। ਜੀ ਹਾਂ, ਇਸ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਸਲੀਪ ਸਾਈਕਲ ਖਰਾਬ ਹੁੰਦੀ ਹੈ, ਯਾਨੀ ਕਿ ਨੀਂਦ ਖਰਾਬ ਹੁੰਦੀ ਹੈ। ਅਕਸਰ ਲੋਕਾਂ ਨੂੰ ਦੇਰ ਰਾਤ ਤੱਕ ਨੀਂਦ ਨਹੀਂ ਆਉਂਦੀ, ਜਿਸ ਕਾਰਨ ਉਹ ਸਾਰਾ ਦਿਨ ਥੱਕੇ ਹੋਏ ਦਿਖਾਈ ਦਿੰਦੇ ਨੇ। ਇਸ ਦਾ ਅਸਰ ਉਹਨਾਂ ਦੀ ਜ਼ਿੰਦਗੀ ਦੇ ਨਾਲ ਨਾਲ ਦਿਨ ਭਰ ਦੇ ਕੰਮ ਦੇ ਉੱਤੇ ਵੀ ਦਿਖਾਈ ਦਿੰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਇਲਾਇਚੀ ਖਾਣ ਦੇ ਨਾਲ ਨੀਂਦ ਨਾ ਆਉਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਇਸ ਦੇ ਵਿੱਚ ਮੌਜੂਦ ਐਂਟੀਆਕਸਾਈਡੈਂਟ ਸਰੀਰ ਦੇ ਵਿੱਚ ਜੋ ਕਿ ਮੈਲਾਟੋਨਿਨ ਪੈਦਾ ਕਰਨ ਦੇ ਵਿੱਚ ਮਦਦ ਕਰਦੇ ਨੇ, ਜੋ ਕਿ ਚੰਗੀ ਨੀਂਦ ਲੈਣ ਦੇ ਵਿੱਚ ਕਾਫੀ ਜੋ ਕਿ ਮਦਦ ਕਰਦੇ ਨੇ। ਫਿਰ ਇਹ ਵਾਲ ਝੜਨ, ਜੀ ਹਾਂ, ਵਾਲ ਝੜਨ ਦੀ ਸਮੱਸਿਆ ਅੱਜ ਦੇ ਸਮੇਂ ਦੇ ਵਿੱਚ ਹਰ ਇਸ ਹਰ ਕਿਸੇ ਨੂੰ ਵੀ ਹੋ ਸਕਦੀ ਹੈ। ਅੱਜ ਕੱਲ੍ਹ ਜ਼ਿਆਦਾਤਰ ਲੋਕ ਵਾਲਾਂ ਦੇ ਝੜਨ ਦੀ ਸਮੱਸਿਆ ਤੋਂ ਪਰੇਸ਼ਾਨ ਨੇ। ਅਜਿਹੀ ਸਥਿਤੀ ਦੇ ਵਿੱਚ ਰਾਤ ਨੂੰ ਕੋਸੇ ਪਾਣੀ ਦੇ ਨਾਲ ਇਲਾਇਚੀ ਲੈਣ ਦੇ ਨਾਲ ਵਾਲਾਂ ਦਾ ਝੜਨਾ ਘੱਟ ਹੋ ਜਾਂਦਾ ਹੈ। ਹਾਲ ਹੀ ਦੇ ਵਿੱਚ ਇਹ ਚਮੜੀ ਦੇ ਉੱਤੇ ਮੁਹਾਸੇ ਦੂਰ ਕਰਕੇ ਚਮੜੀ ਨੂੰ ਸੁੰਦਰ ਅਤੇ ਚਮਕਦਾਰ ਰੱਖਦਾ ਹੈ। ਫਿਰ ਪਾਚਨ ਤੰਤਰ ਦੇ ਲਈ ਵੀ ਕਾਫੀ ਵਧੀਆ ਮੰਨਿਆ ਜਾਂਦਾ ਇਲਾਇਚੀ। ਲੋਕ ਪੇਟ ਸੰਬੰਧੀ ਸਮੱਸਿਆਵਾਂ ਤੋਂ ਪਰੇਸ਼ਾਨ ਹੁੰਦੇ ਨੇ ਤੇ ਡਾਕਟਰਾਂ ਦੇ ਕੋਲ ਜਾਂਦੇ ਨੇ। ਖਾਣ ਖਾਣ ਦੇ ਨਾਲ ਦੱਸਦੇ ਕਿ ਖਾਣਾ ਖਾਣ ਤੋਂ ਬਾਅਦ ਜਾਂ ਫਿਰ ਕਈ ਵਾਰ ਬਾਹਰਲਾ ਖਾਣ ਤੋਂ ਬਾਅਦ ਐਸਿਡਿਟੀ ਹੋਣ ਲੱਗਦੀ ਹੈ। ਉਹਨਾਂ ਨੂੰ ਕਬਜ਼, ਦਸਤ, ਪਾਚਨ ਕਿਰਿਆ ਖਰਾਬ ਹੋਣ ਲੱਗ ਜਿਹੜੀ ਕੀ ਹੈ ਉਹ ਸ਼ਿਕਾਇਤਾਂ ਵੀ ਹੁੰਦੀਆਂ ਨੇ। ਅਜਿਹੇ ਲੋਕਾਂ ਨੂੰ ਇਲਾਇਚੀ ਦਾ ਸੇਵਨ ਕਰਨਾ ਚਾਹੀਦਾ ਹੈ। ਇਹ ਪਾਚਨ ਕਿਰਿਆ ਨੂੰ ਬਿਹਤਰ ਬਣਾਉਂਦਾ ਹੈ ਅਤੇ ਇਹ ਪੇਟ ਸੰਬੰਧੀ ਸਮੱਸਿਆਵਾਂ ਨੂੰ ਵੀ ਖਤਮ ਕਰਕੇ ਤੁਹਾਨੂੰ ਕਾਫੀ ਆਰਾਮ ਦਿਵਾਉਂਦਾ ਹੈ। ਗਲਤ ਖਾਣ ਪੀਣ ਦੀਆਂ ਆਦਤਾਂ ਕਰਕੇ ਅੱਜ ਹਰ ਦੋ ਦੇ ਵਿੱਚ ਇੱਕ ਵਿਅਕਤੀ ਨੂੰ ਮੋਟਾਪੇ ਦੀ ਸਮੱਸਿਆ ਜ਼ਰੂਰ ਹੁੰਦੀ ਹੈ। ਸ਼ਾਇਦ ਤੁਹਾਡੇ ਪਰਿਵਾਰ ਵਿੱਚ ਜਾਂ ਫਿਰ ਕਿਸੇ ਪੜੋਸੀ ਦੇ ਵਿੱਚ ਜਾਂ ਫਿਰ ਕਿਸੇ ਵੀ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਇਹ ਸਮੱਸਿਆ ਤੁਹਾਨੂੰ ਆਮ ਦੇਖਣ ਨੂੰ ਮਿਲੇਗੀ। ਇਹ ਸਭ ਗਲਤ ਜੀਵਨ ਸ਼ੈਲੀ ਦੇ ਕਾਰਨ ਹੋ ਰਿਹਾ। ਅਕਸਰ ਲੋਕ ਇਸ ਤੋਂ ਪਰੇਸ਼ਾਨ ਹੁੰਦੇ ਨੇ ਅਤੇ ਮੋਟਾਪਾ ਘਟਾਉਣ ਦੇ ਲਈ ਖਾਣਾ ਪੀਣਾ ਵੀ ਬੰਦ ਕਰ ਦਿੰਦੇ ਨੇ। ਅਜਿਹੀ ਸਥਿਤੀ ਦੇ ਵਿੱਚ ਇਹ ਛੋਟੀ ਇਲਾਇਚੀ ਤੁਹਾਡੇ ਭਾਰ ਘਟਾਉਣ ਦੇ ਵਿੱਚ ਕਾਰਗਰ ਸਾਬਤ ਹੋ ਸਕਦੀ ਹੈ।
ਹਰ ਰਾਤ ਗਰਮ ਪਾਣੀ ਦੇ ਨਾਲ ਇਲਾਇਚੀ ਖਾਣ ਦੇ ਨਾਲ ਚਰਬੀ ਘਟਣ ਲੱਗਦੀ ਹੈ ਅਤੇ ਭਾਰ ਕੰਟਰੋਲ ਦੇ ਵਿੱਚ ਰਹਿੰਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਇਹਨਾਂ ਆਦਤਾਂ ਤੋਂ ਪਰੇਸ਼ਾਨ ਹੋ, ਆਪਣੇ ਪੇਟ ਨੂੰ ਲੈ ਕੇ, ਆਪਣੇ ਵਜਨ ਨੂੰ ਲੈ ਕੇ, ਵਾਲ ਝੜਨ ਨੂੰ ਲੈ ਕੇ ਤੇ ਹੋਰ ਵੀ ਨੀਂਦ ਨਾ ਆਉਣ ਨੂੰ ਲੈ ਕੇ, ਤਾਂ ਤੁਸੀਂ ਇਲਾਇਚੀ ਦਾ ਸੇਵਨ ਅੱਜ ਤੋਂ ਹੀ ਸ਼ੁਰੂ ਕਰ ਦਿਓ।